ਵਿਆਹ ਤੋਂ ਬਾਅਦ ਸਹੁਰੇ ਘਰ ਦੇ ਵਿੱਚ ਜਾਂਦੀਆਂ ਧੀਆਂ ਹਮੇਸ਼ਾ ਇਹੀ ਸੋਚਦੀਆਂ ਨੇ ਕਿ ਉਹ ਆਪਣੇ ਘਰ ਪਰਿਵਾਰ ਨੂੰ ਵਧੀਆ ਵਸਾ ਕੇ ਰੱਖਣਗੀਆਂ, ਘਰ ਦੇ ਵਿੱਚ ਬੱਚਾ ਹੋਣ ਤੋਂ ਬਾਅਦ ਸਭ ਕੁਝ ਠੀਕ ਹੋ ਜਾਵੇਗਾ। ਪਰ ਇਹਨਾਂ ਬੱਚਿਆਂ ਦੀ ਜ਼ਿੰਦਗੀ ਵੀ ਇਸ ਕਰਕੇ ਰੁਲ ਜਾਂਦੀ ਹੈ ਕਿਉਂਕਿ ਇਹ ਔਰਤਾਂ ਸਹੀ ਘਰ ਦੇ ਵਿੱਚ ਵਿਆਹੀਆਂ ਨਹੀਂ ਹੁੰਦੀਆਂ। ਬਿਲਕੁਲ ਇਹੀ ਕਿਹਾ ਜਾਵੇਗਾ, ਕਿਉਂਕਿ ਨਿਤ ਦਿਨ ਆਉਂਦੀਆਂ ਇਹੋ ਜਿਹੀਆਂ ਖਬਰਾਂ ਜਿੱਥੇ ਕਿ ਪੇਕਾ ਪਰਿਵਾਰ ਸਹੁਰਿਆਂ ਦੀਆਂ ਡਿਮਾਂਡਾਂ ਪੂਰੀਆਂ ਕਰਦਾ ਥੱਕ ਜਾਂਦਾ ਹੈ, ਪਰ ਉਹ ਡਿਮਾਂਡ ਕਰਦੇ ਨਹੀਂ ਥੱਕਦੇ। ਅੰਤ ਨੂੰ ਉਹਨਾਂ ਦੀ ਧੀ ਦੀ ਜਾਨ ਲੈ ਲਈ ਜਾਂਦੀ ਹੈ ਅਤੇ ਇਹੋ ਜਿਹਾ ਹੀ ਇੱਕ ਮਾਮਲਾ ਬਰਨਾਲਾ ਤੋਂ ਹੁਣ ਸਾਹਮਣੇ ਆ ਰਿਹਾ ਹੈ, ਜਿੱਥੇ ਦੋ ਧੀਆਂ ਦੇ ਪਿਓ ਤੇ ਗੰਭੀਰ ਇਲਜ਼ਾਮ ਲੱਗ ਰਹੇ ਨੇ ਕਿ ਉਸ ਦਾ ਬਾਹਰ ਕਿਤੇ ਚੱਕਰ ਸੀ, ਜਿਸ ਦੇ ਚਲਦੇ ਹੋਏ ਉਸਨੇ ਆਪਣੀ ਪਤਨੀ ਨੂੰ ਖਤਮ ਕਰ ਦਿੱਤਾ। ਨਾਲ ਹੀ ਆਪਣੇ ਪੂਰੇ ਪਰਿਵਾਰਕ ਮੈਂਬਰਾਂ ਦੇ ਨਾਲ ਮਿਲ ਕੇ, ਜਿਸ ਦੇ ਵਿੱਚ ਕੁੜੀ ਦੇ ਸੱਸ ਸਹੁਰਾ, ਨਨਾਣ, ਜੇਠ ਜਠਾਣੀ ਅਤੇ ਹੋਰ ਵੀ ਰਿਸ਼ਤੇਦਾਰ ਮੌਜੂਦ ਸੀ, ਉਹਨਾਂ ਦੇ ਮਿਲੀ ਭੁਗਤ ਦੇ ਨਾਲ ਹੀ ਕੁੜੀ ਦੀ ਜਾਨ ਲੈਣ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਹਸਪਤਾਲ ਵਿਖੇ ਇਨਸਾਫ ਦੀ ਗੁਹਾਰ ਲਗਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਇੱਕ ਫੋਨ ਤੱਕ ਨਹੀਂ ਕੀਤਾ ਗਿਆ ਕਿ ਤੁਹਾਡੀ ਧੀ ਬਿਮਾਰ ਹੈ ਜਾਂ ਫਿਰ ਇਸ ਹਾਲਤ ਦੇ ਵਿੱਚ ਹੈ ਕਿ ਉਹ ਬਚ ਨਹੀਂ ਪਾਵੇਗੀ। ਸਗੋਂ ਉਹਨਾਂ ਨੂੰ ਮਾਸੀ ਦਾ ਫੋਨ ਆਇਆ ਸੀ, ਜੋ ਕਿ ਕੁੜੀ ਦੇ ਘਰ ਦੇ ਨਜ਼ਦੀਕ ਹੀ ਰਹਿੰਦੀ ਹੈ। ਉਹਨਾਂ ਦੇ ਵੱਲੋਂ ਹੀ ਪਰਿਵਾਰਕ ਮੈਂਬਰਾਂ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ, ਪਰ ਜਿਸ ਸਮੇਂ ਤੱਕ ਪਰਿਵਾਰਕ ਮੈਂਬਰ ਪਹੁੰਚਦੇ ਨੇ, ਇੱਕ ਤੋਂ ਬਾਅਦ ਦੂਜੇ ਹਸਪਤਾਲ ਉਸ ਕੁੜੀ ਨੂੰ ਰੈਫਰ ਜ਼ਰੂਰ ਕੀਤਾ ਜਾਂਦਾ ਹੈ, ਪਰ ਹਾਲਾਤ ਇਹੋ ਜਿਹੇ ਸਨ ਕਿ ਹੁਣ ਉਸ ਦੀ ਜਾਨ ਜਾ ਚੁੱਕੀ ਹੈ। ਜਿਸ ਤੋਂ ਬਾਅਦ ਕੁੜੀ ਦੇ ਪੇਕੇ ਪਰਿਵਾਰ ਦੇ ਵੱਲੋਂ ਕੀ ਕੁਝ ਦੱਸਿਆ ਜਾ ਰਿਹਾ ਹੈ ਤੇ ਕਿੰਜ ਉਹ ਰੋ ਰੋ ਕੇ ਇਨਸਾਫ ਦੀ ਗੁਹਾਰ ਲਗਾ ਰਹੇ ਨੇ, ਉਹਨਾਂ ਦੇ ਮੂੰਹੋਂ ਸੁਣਦੇ ਹਾਂ।
ਗਏ ਨੇ ਤੇਰੀਆਂ। ਉਹ ਮੈਂ ਕਿਹਾ ਛੱਡ ਦੇ, ਕਹਿੰਦੀ ਮੈਂ ਨਹੀਂ ਛੱਡਦੀ। ਓ ਮੇਰਾ ਬਿਆਨ ਲੈ ਕੇ ਹੁਣ ਕੀ ਕਰਾਂਗੇ ਤੁਸੀਂ?
ਵੀਰੇ, ਇਹਨੇ ਮੁੰਡੇ ਨੇ ਮੇਰੀ ਭੈਣ ਦਾ ਗਲਾ ਕੇ, ਠੀਕ ਹੈ, ਤੇ ਇਹਨੇ ਪਹਿਲਾਂ ਮੇਰੀ ਭੈਣ ਨਾਲ ਮਾਰਕੁੱਟ ਕੀਤੀ ਹੈ। ਪਹਿਲਾਂ ਵੀ ਕਾਫੀ ਟਾਈਮ ਹੋ ਗਿਆ ਸਾਨੂੰ ਨੌਂ ਸਾਲ ਉਹਨੂੰ ਵਿਆਹ ਕੀਤੇ ਨੂੰ। ਇਹਨੇ ਇੱਕ ਦਿਨ ਮੇਰੀ ਭੈਣ ਨੂੰ ਖੁਸ਼ ਨਹੀਂ ਰੱਖਿਆ। ਮਾਰਕੁੱਟ ਕਰਕੇ ਅਸੀਂ ਕਈ ਵਾਰ ਸਮਝੌਤਾ ਕਰਤਾ ਵੀ ਤਾਂ ਜੋ ਸਾਡੀ ਭੈਣ ਨਾਲ ਜੋ ਵੀ ਬੱਚਿਆਂ ਦੇ ਖਾਤਰ ਅਸੀਂ ਇਹਦੇ ਨਾਲ ਭੇਜਦੇ ਰਹੇ ਹਾਂ। ਸਾਡੇ ਨਾਲ ਮਿੰਨਤਾਂ ਕਰੀਆਂ ਇਹਨਾਂ ਨੇ ਆ ਕੇ। ਇਹਦੀ ਭੈਣ ਹੈ ਜਿਹੜੀ, ਉਹ ਹਾਲੇ ਤੱਕ ਨਹੀਂ ਪਹੁੰਚੀ। ਉਹਦੇ ਸਮਝੌਤੇ ਨਾਲ ਅਸੀਂ ਪਹਿਲਾਂ ਵੀ ਤੋਰੀ ਸੀਗੀ, ਠੀਕ ਹੈ। ਤੇ ਹੁਣ ਇਹ ਮੁੰਡੇ ਨੇ ਕੱਲ੍ਹ ਦੇ ਮਾਰ ਪਰਸੋਂ ਇਹਨੂੰ ਮਾਰ ਕੁੱਟ ਕੀਤੀ। ਮਾਰ ਕੁੱਟ ਕਰਕੇ ਅੰਦਰ ਹੀ ਮਾਰ ਕੇ ਕੁੰਡਾ ਲਾ ਕੇ ਆ ਗਿਆ ਬਾਹਰ, ਠੀਕ ਹੈ। ਤੇ ਸਾਨੂੰ ਦੱਸਿਆ ਤੱਕ ਨਹੀਂ ਗਿਆ ਹੈਗਾ। ਸਾਨੂੰ ਮਾਸੀ ਸਾਡੇ ਨੇ ਇੱਥੇ ਰਹਿੰਦੇ ਲੋਕਲ, ਉਹਨਾਂ ਨੇ ਸਾਨੂੰ ਫੋਨ ਕਰਕੇ ਦੱਸ ਬੁਲਾਇਆ ਸਾਨੂੰ। ਇਸ ਇਹਨਾਂ ਦੀ ਮੰਗ ਸੀ ਵੀ ਮਾਰ ਕੁੱਟ ਕਰਦੇ ਸੀ, ਵੀ ਸਾਨੂੰ ਕੁਛ ਵੱਡੀਆਂ ਆਈਟਮਾਂ ਦੇਣ। ਕਿਉਂ ਸਾਡੇ ਅਸੀਂ ਗਰੀਬ ਬੰਦੇ ਹਾਂ, ਸਾਡੀ ਜਿੰਨੀ ਗੁੰਜਾਇਸ਼ ਸੀਗੀ ਅਸੀਂ ਦਿੱਤਾ ਇਹਨਾਂ ਨੂੰ। ਇਹਨਾਂ ਦੀ ਮੰਗਾਂ ਵਧੀਆਂ ਗਈਆਂ ਨੇ। ਇਹਦੀ ਮਾਂ ਨੇ ਵੀ ਸਾਡੀ ਧੀ ਨੂੰ ਬਹੁਤ ਜ਼ਿਆਦਾ ਟੌਰਚਰ ਕੀਤਾ, ਪੂਰੇ ਪਰਿਵਾਰ ਨੇ ਸਾਡੇ ਨੂੰ। ਸਾਡੀ ਕੁੜੀ ਦੀ ਅੱਜ ਇਹਨਾਂ ਨੇ ਜਾਨ ਲੈ ਲਈ ਹੈ।
ਪਰਸੋਂ ਦਾ ਹੁਣ ਇਹਨਾਂ ਨੇ ਕੁੜੀ ਨੂੰ ਦਾਖਲ ਕੀਤਾ ਹੋਇਆ ਇੱਥੇ। ਕਹਿੰਦੇ ਨੇ ਵੀ ਇੱਥੇ ਕੁੜੀ ਠੀਕ ਹੋ ਜਾਊਗੀ, ਠੀਕ ਹੋ ਜਾਊਗੀ। ਤਿੰਨ ਦਿਨ ਹੋ ਗਏ, ਕੁੜੀ ਵੀ ਅੰਦਰ ਪਈ ਹੋਈ ਹੈ। ਕੋਈ ਇਹਨਾਂ ਨੇ ਕੋਈ ਉਹਨਾਂ ਦੀ ਉਹ ਨਹੀਂ ਕੀਤੀ, ਕਾਰਵਾਈ ਨਹੀਂ ਕੀਤੀ ਕੁੜੀ ਦੀ ਵੀ। ਕੁੜੀ ਤਿੰਨ ਦਿਨ ਹੋ ਗਏ ਨੇ ਹਸਪਤਾਲ ਦੇ ਵਿੱਚ ਪਈ। ਅੱਜ ਇਹਨਾਂ ਨੇ ਸਾਨੂੰ ਜਵਾਬ ਦੇ ਦਿੱਤਾ ਜੀ, ਫਾ- ਕੁੜੀ ਨੂੰ ਫਾਂਸੀ ਦੇ ਕੇ ਮਾਰਿਆ ਗਿਆ ਹੈ।
ਤੁਹਾਡਾ ਜਾਨ
ਕੁੜੀ ਦੀ ਮੈਂ ਨਣਾ ਭਾਬੀ ਆ, ਇਹ ਮੇਰੀ ਨਣਦ ਹੈ, ਮੈਂ ਮਾਂ ਭੂਆ ਦੀ ਨੂੰਹ ਆ। ਇਹਨਾਂ ਦੀ ਮੰਗ ਇਹਨਾਂ ਦੀ ਇਹ ਕਿ ਬੱਚਿਆਂ ਨੂੰ ਇਨਸਾਫ ਦਿੱਤਾ ਜਾਵੇ, ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਜਾਵੇ। ਸਾਡੀ ਕੁੜੀ ਨੂੰ ਸਾਰੀ ਉਮਰ ਪੰਦਰਾਂ ਚੌਦਾਂ ਪੰਦਰਾਂ ਸਾਲ ਹੋ ਗਏ ਨੇ ਇਸ ਕੁੜੀ ਨੂੰ। ਇਹ ਕੁੜੀ ਨੂੰ ਕਦੀ ਇਹਨਾਂ ਨੇ ਕੋਈ ਸੁੱਖ ਨਹੀਂ ਦਿੱਤਾ ਹੈਗਾ। ਮਾਰ ਕੁਟਾਈਆ, ਚੌਦਾਂ ਪੰਦਰਾਂ ਸਾਲ ਹੋ ਗਏ, ਮਾਰ ਕੁਟਾਈਆ ਹੀ ਹੋ ਰਿਹਾ ਜਦ ਦੀ ਕੁੜੀ ਵਿਆਹੀ ਗਈ ਹੈ। ਕਦੀ ਕਾਹਦੇ ਵਾਸਤੇ, ਕਦੀ ਕਾਹਦੇ ਵਾਸਤੇ, ਕਦੀ ਮੁੰਡੇ ਵਾਸਤੇ, ਕਦੀ ਕਿਸ ਗੱਲ ਤੋਂ। ਮਤਲਬ ਦੋ ਮਹੀਨਿਆਂ ਬਾਅਦ ਕੁੜੀ ਨਾਲ ਝਗੜਾ ਕਰੇ, ਕੁੜੀ ਨੂੰ ਰੱਖੜੀ ਬੰਨਣ ਤੱਕ ਨਹੀਂ ਆਣ ਦਿੱਤਾ ਇਹਨਾਂ ਨੇ। ਰੱਖੜੀ ਬੰਨਣ ਤੱਕ ਕੁੜੀ ਨੂੰ ਨਹੀਂ ਆਣ ਦਿੱਤਾ। ਰੱਖੜ ਕੁੜੀ ਫੇਰ ਚੁੱਪ ਕਰਕੇ ਬਹਿ ਗਈ, ਲੜਾਈ ਕਲੇਸ਼ ਬਚਣ ਦੀ। ਇਹਨਾਂ ਤੋਂ ਸਾਡੀ ਮੰਗ ਇਹੀ ਹੈ ਬਸ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਜਾਵੇ ਬਸ। ਦੋਸ਼ੀ ਇੱਕ ਇਹਨਾਂ ਦਾ ਸਹੁਰਾ ਜੀ ਹੈ, ਸੱਸ ਹੈ, ਘਰ ਵਾਲਾ ਵੇ, ਦੇਵਰ ਜੇਠ ਸਭ ਹੈਗੇ ਨੇ ਇਹਨਾਂ ਦੇ, ਨਨਾਣ ਹੈ, ਨਦੋਈਆ ਵੀ ਹੈ।
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ। ਮੇਰੀ ਬੇਟੀ ਹੈ ਜੀ ਇੱਥੇ ਵਿਆਹੀ, ਤਕਰੀਬਨ ਗਿਆਰਾਂ ਬਾਰਾਂ ਸਾਲ ਪਹਿਲੇ ਵਿਆਹੀ ਸੀ ਮੈਂ। ਤੇ ਉਸ ਤੋਂ ਬਾਅਦ ਇਹਨਾਂ ਨੇ ਦਾਜ ਦੀ ਮੰਗ ਕਰਦੇ ਰਹੇ। ਇਹ ਦਾਜ ਦੀ ਮੰਗ ਕਰਦੇ ਕਰਦੇ ਮਾਰ ਕਟਾਈ ਕਰਦੇ ਸੀ ਕੁੜੀ ਬੇਟੀ ਨੂੰ। ਚੱਲ ਪੰਚਾਇਤ ਦੇ ਤੌਰ 'ਤੇ ਅਸੀਂ ਇਹਨਾਂ ਦਾ ਘਰ ਛੱਡ ਜਾਂਦੇ ਸੀ। ਪੰਚਾਇਤ ਸਾਨੂੰ ਕਹਿ ਦਿੰਦੀ ਚੱਲ ਕੋਈ ਨਹੀਂ, ਮਾੜੀ ਮੋਟੀ ਘਰ 'ਚ ਹੋ ਜਾਂਦਾ ਲੜਾਈ ਝਗੜਾ। ਉਸ ਤੋਂ ਬਾਅਦ ਬੇਟੀ ਹੋ ਗਈ ਇਹਦੇ ਘਰ, ਫੇਰ ਬੇਟੀ ਹੋ ਗਈ, ਦੋ ਬੇਟੀਆਂ ਇਹਦੀਆਂ ਜੀ। ਆਹ ਬੇਟੀਆਂ ਖੜ੍ਹੀਆਂ ਜੀ ਦੋਨੇ, ਆਹ ਬੇਟੀਆਂ ਖੜ੍ਹੀਆਂ ਜੀ ਇੱਧਰ ਦੋਨੇ। ਉਸ ਤੋਂ ਬਾਅਦ ਇਹਨਾਂ ਨੂੰ ਇਹਨੇ ਫਿਰ ਸਾਨੂੰ ਕਹਿੰਦਾ ਵੀ ਇਹਦੇ ਘਰ ਮੁੰਡਾ ਨਹੀਂ ਹੁੰਦਾ ਹੈਗਾ, ਮੁੰਡਾ ਹੋਵੇ, ਮੁੰਡਾ ਨਹੀਂ ਹੁੰਦਾ। ਫਿਰ ਇਹਨੂੰ ਟੌਰਚਰ ਕਰਦਾ ਸੀ, ਮਾਰਦਾ ਸੀ, ਕੁੱਟਦਾ ਸੀ, ਬਹੁਤ ਮਾਰ ਕੁਟਾਈ ਕਰਦਾ ਸੀ। ਫਿਰ ਇਹ ਮਨਿਆਰੀ ਦੀ ਦੁਕਾਨ 'ਤੇ ਜੋਬ ਕਰਦਾ ਜੀ। ਉੱਥੇ ਤਕਰੀਬਨ ਮੈਨੂੰ ਸ਼ੱਕ ਹੈ ਵੀ ਸ਼ੱਕ ਹੈ ਮੈਨੂੰ ਵੀ ਇਹਦਾ ਕਿਸੇ ਹੋਰ ਜਨਾਨੀ ਨਾਲ ਰਿਲੇਸ਼ਨ ਹੈ ਜੀ। ਅਤੇ ਇਸ ਨੇ ਪਰਸੋਂ ਫਾਹਾ ਦੇ ਕੇ ਮੇਰੀ ਬੇਟੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਉਸ ਤੋਂ ਬਾਅਦ ਇਹਨਾਂ ਨੇ ਸਰਕਾਰੀ 'ਚ ਦਾਖਲ ਕਰਾਤਾ ਜਾ ਕੇ, ਫਿਰ ਉਹ ਦੂਜੇ ਹਸਪੀਟਲ 'ਚ ਲੈ ਗਏ। ਇਹਨਾਂ ਨੇ ਸਾਨੂੰ ਫੋਨ ਤੱਕ ਨਹੀਂ ਕੀਤਾ ਜੀ ਵੀ ਮਾਪਿਆਂ ਨੂੰ ਫੋਨ ਕਰਕੇ ਦੱਸ ਦਈਏ ਵੀ ਇੱਦਾਂ ਦਾ ਕੰਮ ਹੋ ਗਿਆ। ਇਹਨਾਂ ਨੇ ਕਿਸੇ ਨੂੰ ਫੋਨ ਕੀਤਾ, ਇੱਥੇ ਮੇਰੀ ਬੇਟੀ ਦੀ ਮਾਸੀ ਰਹਿੰਦੀ ਹੈ, ਉਹਨੂੰ ਫੋਨ ਕਰਕੇ ਇਹਨਾਂ ਨੇ ਦੱਸਿਆ ਵੀ ਇੱਦਾਂ ਇੱਦਾਂ ਕੰਮ ਹੋ ਗਿਆ। ਫਿਰ ਉਸ ਉਹ ਉਹ ਕੁੜੀ ਦੀ ਮਾਸੀ ਨੇ ਫਿਰ ਸਾਨੂੰ ਫੋਨ ਕਰਕੇ ਦੱਸਿਆ ਵੀ ਇੱਦਾਂ ਇੱਦਾਂ ਕੁੜੀ, ਤੁਸੀਂ ਆ ਜਾਓ। ਜਿਸ ਟਾਈਮ ਅਸੀਂ ਆਏ ਹਾਂ, ਬੇਟੀ ਸਾਡੀ ਇੱਥੇ ਨਾਜ਼ੁਕ ਹਾ- ਹਾਲਾਤ ਵਿੱਚ ਦਾਖਲ ਸੀ ਅਤੇ ਡਾਕਟਰਾਂ ਨੇ ਸਾਨੂੰ ਮਿਲਣ ਦੀ ਮਿਲਣ ਤੱਕ ਵੀ ਨਹੀਂ ਜਾਣ ਦਿੱਤਾ। ਉਸ ਤੋਂ ਬਾਅਦ ਫਿਰ ਡਾਕਟਰਾਂ ਨੂੰ ਅਸੀਂ ਮਿੰਨਤ ਤਰਲਾ ਕਰਕੇ ਬੇਟੀ ਨੂੰ ਮਿਲੇ ਹਾਂ ਜੀ। ਮਿਲਿਆ ਅਤੇ ਦੇਖੀ ਹਾਲਾਤ ਬਹੁਤ ਹੀ ਨਾਜ਼ੁਕ ਸੀ। ਤਕਰੀਬਨ ਮਰਿਆਂ ਵਰਗੀ ਹੋਈ ਸੀ। ਅੱਜ ਉਸ ਦੀ ਮੌਤ ਹੋ ਗਈ, ਡਾਕਟਰਾਂ ਨੇ ਡੈੱਡ ਦੱਸਤਾ ਉਸ ਨੂੰ। ਇਹ ਹੈ ਜੀ, ਆਹ ਦੋ ਬੇਟੀਆਂ ਨੇ ਉਸ ਦੀਆਂ, ਵੀ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ। ਤੇ ਇਹ ਤਕਰੀਬਨ ਇਹਦਾ ਜਿੰਨਾ ਜਿਹੜੇ ਪਰਿਵਾਰ ਦੇ ਮੈਂਬਰ ਨੇ ਸਾਰੇ ਨਾਲ ਇਹਦੀ ਮਿਲੀ ਭਗਤ ਨਾਲ ਇਹਨਾਂ ਨੇ ਮੇਰੀ ਬੇਟੀ ਨੂੰ ਮਾਰਤਾ ਜੀ। ਇਹਦਾ ਇੱਕ ਸੱਸ ਹੈ ਜੀ, ਇੱਕ ਇੱਕ ਨਨਾਣ ਹੈ, ਇੱਕ ਦਿਓਰ ਹੈ, ਇੱਕ ਜੇਠ ਹੈ ਜੀ। ਇਹਨਾਂ ਇਹ ਬੀ ਐਮ ਸੀ ਹੈ ਜੀ।
ਇਹ ਪਰਸੋਂ ਲਿਆਏ ਸੀ।
ਇਹ ਉਸ ਰੈਫਰ ਕਰਤਾ ਸੀ ਵੀ ਤੁਸੀਂ ਲੈ ਜਾਓ ਇਹਨੂੰ, ਵੀ ਇੱਥੇ ਇਹਦਾ ਇਲਾਜ ਨਹੀਂ ਹੋ ਸਕਦਾ। ਇਹ ਫਿਰ ਕ- ਕਿਹੜੇ ਹਸਪਤਾਲ ਲੈ ਗਏ ਸੀ? ਡਾਕਟਰ ਪ੍ਰਦੀਪ ਦੇ ਲੈ ਗਏ, ਉਹਨਾਂ ਨੇ ਵੀ ਜਵਾਬ ਦੇ ਦਿੱਤਾ ਜੀ। ਉਹਨਾਂ ਨੇ ਇੱਥੇ ਰੈਫਰ ਕਰਤਾ ਜੀ, ਫਿਰ ਉਹਨਾਂ ਦੀ ਮੌਤ ਹੋ ਗਈ। ਹਾਂਜੀ।
ਲੜਕੀ ਵਾਲੇ ਕਹਿ ਰਹੇ ਆ ਕਿ ਮਤਲਬ ਕਤਲ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਸਰ, ਇੱਕ ਰੁੱਕਾ ਮਸੂਲ ਹੋਇਆ ਸਾਨੂੰ, ਮੰਜੂ ਵਾਈਫ ਆਫ ਅਵਤਾਰ ਸਿੰਘ, ਵਾਸੀ ਗਲੀ ਨੰਬਰ ਨੌ ਪੱਤੀ ਰੋਡ ਬਰਨਾਲਾ ਜੀ। ਇਹਨਾਂ ਦੀ ਉਮਰ ਉਨੱਤੀ ਕੁ ਸਾਲ ਦੀ ਹੈਗੀ ਆ ਤੇ ਇਹਦੀ ਮੌਤ ਦਾ ਸਾਨੂੰ ਰੁੱਕਾ ਮਸੂਲ ਹੋਇਆ ਸੀ। ਅਸੀਂ ਮੌਕੇ ਤੇ ਜਾ ਕੇ ਵੈਰੀਫਾਈ ਕਰਕੇ ਆਏ ਜੀ ਸਾਰਾ ਕੁਛ, ਤੇ ਹੁਣ ਅੱਗੇ ਇਹਦੀ ਜੋ ਇਹਨਾਂ ਦੇ ਲੜਕੀ ਦੇ ਵਾਰਸ ਜੋ ਬਿਆਨ ਲਿਖਾਉਣਗੇ, ਉਹਦੇ ਹਿਸਾਬ ਨਾਲ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ ਜੀ।
ਅੱਛੇ ਸੀ ਇਹਨਾਂ ਦੇ?
ਇਹਨੇ ਦੋ ਲੜਕੀਆਂ ਜੀ।
ਅੱਛਾ, ਕੀ ਉਮਰ ਹੈ ਇਹਨਾਂ ਦੀ?
ਇਹਨਾਂ ਦੀ ਉਮਰ ਹੈਗੀ ਹੈ ਉਨੱਤੀ ਤੀਹ ਕੁ ਸਾਲ ਹੈ ਜੀ।
ਅੱਛਾ, ਇਹਦਾ ਘਰ ਵਾਲਾ ਕੀ ਕੰਮ ਕਰਦਾ ਸੀ?
ਉਹ ਲੇਬਰ ਹੀ ਕਰਦਾ ਜੀ।
ਜੇ ਕੋਈ ਤੱਥ ਸਾਹਮਣੇ ਆਉਂਦੇ ਤਾਂ ਕੀ ਕਾਰਵਾਈ ਕੀਤੀ ਜਾਵੇ?
ਪਰ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਹਿਸਾਬ ਨਾਲ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ ਜੀ।
ਕਿ ਮੇਰੀ ਧੀ ਮਾਰਦੀ ਓਏ। ਓਏ, ਅੱਜ ਤੂੰ ਕਿੰਨੇ ਸਾਲ ਹੋ ਗਏ ਨੇ ਰੋਂਦੀ ਨੂੰ। ਓ ਮੈਂ ਤਾਂ ਸਮਝਾਉਂਦੀ ਆਂਦੀ ਆ, ਫਿਰ ਵੀ ਧੀ ਆ ਗਏ ਨੇ ਤੇਰੀਆਂ। ਓ ਮੈਂ ਕਿਹਾ ਛੱਡ ਦੇ, ਕਹਿੰਦੀ ਮੈਂ ਨਹੀਂ ਛੱਡਦੀ।